ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਤੁਹਾਡਾ ਸਵਾਗਤ ਆ ਜੀ ਆਪਣੇ ਪੇਜ Boparai vegatable farm ਤੇ। ਤੇ ਕੱਲ ਨਾ ਇੱਕ ਵੀਡੀਓ ਦੇਖੀ ਸੀ ਜੀ, ਕਿਸਾਨ ਨੇ ਗੋਭੀ ਲਾਈ ਹੋਈ ਸੀ ਆਪਣੇ ਖੇਤ ਤੇ ਤੰਗਲੀ ਲੈ ਕੇ ਨਾ ਜਿਹੜੇ ਉੱਪਰੋਂ ਫੁੱਲ ਬਣੇ ਹੋਏ ਸੀਗੇ ਚਿੱਟੇ ਗੋਭੀ ਦੇ, ਤੇ ਸਾਰੇ ਭੰਨ ਰਿਹਾ ਸੀ, ਤੋੜ ਰਿਹਾ ਸੀ, ਗਾਲਾਂ ਕੱਢ ਰਿਹਾ ਸੀ ਰੇਟ ਨਾ ਮਿਲਣ ਕਰਕੇ। ਸੋ ਬੜਾ ਮਨ ਦੁਖੀ ਹੋਇਆ ਜੀ ਜਦੋਂ ਕਿਸਾਨ ਨੇ ਜਿਹੜੀ ਆਪਣੀ ਕੋਈ ਵੀ ਫਸਲ ਪੁੱਤਾਂ ਵਾਂਗ ਪਾਲੀ ਹੁੰਦੀ ਆ ਤੇ ਉਹਨੂੰ ਉਹਦਾ ਰੇਟ ਨਾ ਮਿਲੇ ਤੇ ਬੜਾ ਮਨ ਦੁਖੀ ਹੁੰਦਾ। ਤੇ ਅਸੀਂ ਨਾ ਇੱਕ ਅੱਠ ਫਰਵਰੀ ਨੂੰ ਲਾਈਵ ਹੋ ਕੇ ਵੀਡੀਓ ਪਾਈ ਸੀ, ਆਪਣੇ ਖੇਤ ਚੋਂ ਗੋਭੀ ਲੈ ਕੇ ਗਏ ਸੀ ਵੱਢ ਕੇ, ਰੇਹੜੀ ਭਰ ਕੇ ਨਾ ਆਲੇ ਦੁਆਲੇ ਦੇ ਪਿੰਡਾਂ 'ਚ ਕਿਹਾ ਸੀਗਾ ਵੀ ਦੇਖਦੇ ਹਾਂ ਸਾਨੂੰ ਕਿੰਨਾ ਕੁ ਰਿਸਪੌਂਸ ਮਿਲਦਾ। ਤੇ ਉਹ ਮੈਂ ਵਿੱਚ ਨਾ ਵੀਡੀਓ ਵੀ ਐਡ ਕਰੀ ਆ, ਦੇਖਿਓ ਰੇਹੜੀ ਭਰ ਕੇ ਅਸੀਂ ਲੈ ਕੇ ਗਏ ਆ, ਇੱਕ ਕੰਡਾ ਰੱਖਿਆ ਹੋਇਆ, ਇੱਕ ਸਪੀਕਰ ਰੱਖਿਆ ਹੋਇਆ ਬੋਲਣ ਲਈ, ਤੇ ਪੱਤਿਆਂ ਸਮੇਤ ਇਦਾਂ ਹੀ ਪੱਤਿਆਂ ਸਮੇਤ ਲੈ ਕੇ ਗਏ ਸੀ। ਤੇ ਦੋਸਤੋ, ਸਾਨੂੰ ਆਸ ਨਹੀਂ ਸੀਗੀ ਸਾਨੂੰ ਇੰਨਾ ਰਿਸਪੌਂਸ ਮਿਲੂਗਾ ਕਸਟਮਰ ਦਾ। ਤੇ ਅਸੀਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ ਜਿਨ੍ਹਾਂ ਨੇ ਸਾਡੇ ਤੋਂ ਗੋਭੀ ਲਈ ਤੇ ਸਾਨੂੰ ਐਪਰੀਸ਼ੀਏਟ ਕਰਿਆ। ਤੇ ਅਸੀਂ ਪੰਜ ਕੁ ਵਜੇ ਗਏ ਸੀਗੇ ਲੈ ਕੇ ਈਵਨਿੰਗ ਟਾਈਮ, ਤੇ ਸਾਢੇ ਸੱਤ ਅੱਠ ਵਜੇ ਨੂੰ ਘਰੇ ਆ ਗਏ ਸੀ। ਸਾਰੀ ਰੇਹੜੀ ਅਸੀਂ ਖਾਲੀ ਕਰਤੀ ਸੀ। ਆਹ ਦੇਖੋ ਵੀਡੀਓ ਵਿੱਚ ਸਾਰੀ ਰੇਹੜੀ ਖਾਲੀ ਆ। ਤੇ ਦੋਸਤੋ, ਜੇ ਆਪਾਂ ਨੂੰ ਆਪਣੀ ਫਸਲ ਦਾ ਰੇਟ ਨਹੀਂ ਮਿਲਦਾ ਨਾ, ਤੇ ਸਾਨੂੰ ਇਹ ਉਪਰਾਲਾ ਵੀ ਕਰਨਾ ਚਾਹੀਦਾ, ਕਿਉਂਕਿ ਜੱਟ ਪੁਣੇ ਵਾਲਾ ਜਿਹੜਾ ਆਪਣੇ ਧੌਣ 'ਚ ਕੀਲਾ ਫਸਿਆ ਹੁੰਦਾ, ਸਾਡੇ ਵੀ ਫਸਿਆ ਹੋਇਆ ਸੀ, ਸੰਗਾ ਸਰਮਾ ਅਸੀਂ ਦੂਰ ਕਰਕੇ ਇਹ ਕੰਮ ਕਰਨ ਲੱਗੇ ਆ। ਤੇ ਤੁਸੀਂ ਵੀ ਜਦੋਂ ਰੇਟ ਨਹੀਂ ਮਿਲਦਾ ਨਾ, ਇਹ ਕੰਮ ਜ਼ਰੂਰ ਕਰਕੇ ਦੇਖਿਓ। ਜਿਵੇਂ ਹੁਣ ਇਸ ਵਾਰੀ ਗੋਭੀ ਦਾ ਰੇਟ ਪਹਿਲਾਂ ਬਹੁਤ ਹਾਈ ਹੋਣ ਕਰਕੇ ਨਾ ਗੋਭੀ ਦੀ ਜਿਹੜੀ ਖੇਤੀ ਆ ਉਹ ਵਾਲੀ ਗਈ ਤੇ ਇਸ ਕਰਕੇ ਰੇਟ ਆਪਾਂ ਨੂੰ ਨਹੀਂ ਮਿਲ ਰਿਹਾ। ਤੇ ਕੋਸ਼ਿਸ਼ ਕਰਿਆ ਕਰੋ ਆਪਣੇ ਪਿੰਡਾਂ ਵਿੱਚ, ਆਲੇ ਦੁਆਲੇ ਦੇ ਪਿੰਡਾਂ ਵਿੱਚ ਗੋਭੀ ਲੈ ਜਿਆ ਕਰੋ। ਜਿਹਦੇ ਕੋਲ ਜਿਹੜਾ ਸਾਧਨ ਆ, ਰੇਹੜੀ, ਟਰਾਲੀ, ਜੋ ਵੀ ਸਾਧਨ ਆ, ਇਦਾਂ ਹੀ ਪੱਤਿਆਂ ਸਮੇਤ ਲੈ ਜਿਆ ਕਰੋ ਤੇ ਅਗਲੇ ਦੇ ਸਾਹਮਣੇ ਕੱਟ ਕੇ ਦਿਆ ਕਰੋ। ਦੋਸਤੋ, ਮੈਂ ਗਰੰਟੀ ਨਾਲ ਕਹਿਣਾ, ਜਿਹੜੀ ਤਾਜ਼ੀ ਗੋਭੀ ਆ ਨਾ, ਚਾਰ ਪੰਜ ਦਿਨ ਨਹੀਂ ਖਰਾਬ ਹੁੰਦੀ। ਤੇ ਦੋਸਤੋ, ਜੇ ਤੁਸੀਂ ਇਦਾਂ ਗੋਭੀ ਲੈ ਕੇ ਜਾਓਗੇ ਨਾ, ਇੱਕ ਤਾਂ ਤੁਹਾਡਾ ਫਾਇਦਾ ਹੋਊਗਾ ਤੇ ਕਸਟਮਰ ਦਾ ਫਾਇਦਾ ਹੋਊਗਾ। ਤੁਹਾਡਾ ਫਾਇਦਾ ਇਹਦੇ 'ਚ ਇਹ ਆ, ਤੁਸੀਂ ਮਾਰਕੀਟ ਨਾਲੋਂ ਥੋੜਾ ਜਿਹਾ ਰੇਟ ਡਾਊਨ ਕਰਕੇ ਗੋਭੀ ਸੇਲ ਕਰ ਲਿਓ ਆਪਣੀ। ਤੇ ਕਸਟਮਰ ਦਾ ਫਾਇਦਾ ਇਹ ਹੋ ਜਾਊਗਾ ਜੀ, ਉਹਨੂੰ ਤਾਜ਼ੀ ਸਬਜ਼ੀ ਮਿਲ ਜੂਗੀ, ਤਾਜ਼ੀ ਗੋਭੀ ਮਿਲ ਜੂਗੀ ਬਿਨਾਂ ਧੋਤੇ ਹੋਏ, ਤੇ ਦੋਨਾਂ ਦਾ ਫਾਇਦਾ ਹੋ ਜਾਊਗਾ ਇਹਦੇ ਵਿੱਚ। ਤੇ ਗੋਭੀ ਦਾ ਜਿਹੜਾ ਆਹ ਇੱਕ ਬੂਟਾ ਨਾ, ਜਿਵੇਂ ਇੱਕ ਬੂਟਾ ਇਹ, ਤੇ ਇੱਕ ਡੇਢ ਰੁਪਏ ਦਾ ਤਾਂ ਇੱਕ ਆਪਾਂ ਨੂੰ ਬੂਟਾ ਪੈ ਜਾਂਦਾ ਜੀ ਇਹ। ਤੇ ਉਸ ਤੋਂ ਬਾਅਦ ਇਹਦੇ ਵਿੱਚੋਂ ਕਿਲੋ ਤੋਂ ਫੁੱਲ ਜਾਣੀ ਥੱਲੇ ਥੱਲੇ ਹੁੰਦਾ। ਤੇ ਮੰਨ ਲਓ ਇਹਦੇ ਵਿੱਚ ਜੇ ਇੱਕ ਕਿਲੋ ਦਾ ਫੁੱਲ ਆ, ਜਿਵੇਂ ਹੁਣ ਰੇਟ ਹੈਗਾ ਇਹਦਾ ਦੋ ਤਿੰਨ ਰੁਪਏ ਕਿਲੋ ਹੈਗਾ, ਤੇ ਇਹਤੇ ਖਰਚਾ ਹੋ ਜਾਂਦਾ ਇੱਕ ਬੂਟੇ ਤੇ। ਜਿਵੇਂ ਹੁਣ ਇੱਕ ਬੂਟੇ ਦਾ ਇੱਕ ਰੁਪਈਏ ਤਾਂ ਇਹਦੀ ਕੋਸਟ ਹੋ ਗਈ, ਉਸ ਤੋਂ ਬਾਅਦ ਵਹਾਈ ਦਾ ਖਰਚਾ, ਲਵਾਈ ਦਾ ਖਰਚਾ, ਗਡਾਈ ਦਾ ਖਰਚਾ, ਰੇਹ ਸਪਰੇ, ਇਹ ਸਾਰੇ ਖਰਚੇ ਜਦੋਂ ਹੋ ਜਾਂਦੇ ਆ ਨਾ, ਦਸ ਰੁਪਏ ਤੋਂ ਰੇਟ ਉੱਪਰ ਹੋ ਜਾਂਦਾ ਇੱਕ ਬੂਟੇ ਤੇ। ਤੇ ਆਪਾਂ ਨੂੰ ਰੇਟ ਮਿਲ ਰਿਹਾ ਇਹਦਾ ਦੋ ਤਿੰਨ ਰੁਪਏ ਕਿਲੋ। ਤੇ ਇਸ ਕਰਕੇ ਦੋਸਤੋ, ਆਪਾਂ ਨੂੰ ਆਲੇ ਦੁਆਲੇ ਦੇ ਪਿੰਡਾਂ ਵਿੱਚ ਆਪਣੀ ਜਿਹੜੀ ਸਬਜ਼ੀ ਆ ਮਾਰਕੀਟਿੰਗ ਆਪ ਕਰਨੀ ਪੈਣੀ ਆ, ਕਿਉਂਕਿ ਰੇਟ ਨਹੀਂ ਮਿਲ ਰਿਹਾ। ਹੋਰ ਰਾਜੂ ਕੀ ਕਹਿਣਾ?
ਇਹ ਆਪਾਂ ਤਾਂ ਇਹੀ ਕਹਿ ਸਕਦੇ ਹਾਂ ਵੀ ਜੇ ਜ਼ਿਆਦਾ ਕੋਈ ਸਪਰੇਹਾਂ ਸਪਰੇਹਾਂ ਨਾ ਕਰੋ, ਜ਼ਿਆਦਾ ਦਵਾਈਆਂ ਨਾ ਪਾਵੇ।
ਵੀ ਜਿਵੇਂ ਆਪਣੀ ਆਪਣੀ ਕਸਟਮਰ ਨੂੰ ਜਾਣੀ ਕੋਈ ਖਰਾਬੀ ਨਾ ਹੋਵੇ, ਜਾਣੀ ਕੋਈ ਬਿਮਾਰ ਨਾ ਹੋਵੇ।
ਬਾਕੀ ਵੱਧ ਤੋਂ ਵੱਧ ਹਾਂ ਦੇਸੀ ਖਾਦਾਂ, ਹਾਂ ਵੱਧ ਤੋਂ ਵੱਧ ਦੇਸੀ ਖਾਦਾਂ ਵਰਤਿਆ ਕਰੋ।
ਹਾਂ, ਜ਼ਿਆਦਾ ਦੇਸੀ ਖਾਦ ਵਰਤਿਆ ਕਰੋ ਜੀ, ਵਧੀਆ ਰਹਿਣਗੇ ਆਪਣੇ ਜਿਹੜੇ ਲੋਕ ਨੇ ਉਹ ਖਾਣਗੇ, ਉਹਨੂੰ ਧੰਨਵਾਦ ਵੀ ਦੇਣਗੇ, ਉਹ ਵਧੀਆ ਸਬਜ਼ੀ ਲਾਈ ਹੋਏ ਨੇ।
ਹਾਂ, ਤੇ ਬਾਕੀ ਦੋਸਤੋ ਜੇ ਆਪਣੀ ਵੀਡੀਓ ਚੰਗੀ ਲੱਗੀ ਤੇ ਵੀਡੀਓ ਆਪਣੀ ਜਰੂਰ ਸ਼ੇਅਰ ਕਰ ਦਿਆ ਕਰੋ, ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।